ਰੈਡੀ। ਉਦੋਂ ਮੈਂ ਖ਼ਾਲਸਾ ਕਾਲਜ, ਦਿੱਲੀ ਦਾ ਵਿਦਿਆਰਥੀ ਸਾਂ ਅਤੇ ਫਿਰ ਉੱਥੇ ਹੀ ਲੈਕਚਰਾਰ ਲੱਗ ਗਿਆ ਡੰਡੀ। ਜਦੋਂ ਮੈਂ ਦਿੱਲੀ ਤੋਂ ਮੁੜਦਾ ਤਾਂ ਘਰ ਵਿੱਚ ਪੀ ਬੀ ਅਠਾਰਾਂ ਅਤੇ ਕਲਿਆਣ ਕਣਕ ਦੇ ਬੀਜ ਦੀਆਂ ਗੱਲਾਂ ਹੁੰਦੀਆਂ ਡੰਡੀ। ਮੈਨੂੰ ਵਾਰ-ਵਾਰ ਕਿਹਾ ਜਾਂਦਾ, "ਦਿੱਲੀ ਈ ਕਲਿਆਣ ਦਾ ਬੀਜ ਮਿਲੇ ਤਾਂ ਲਿਆਈਂ" ਡੰਡੀ। ਘਰਦਿਆਂ ਨੂੰ ਕਿਸੇ ਨੇ ਦੱਸ ਪਾ ਰੱਖੀ ਸੀ ਕਿ ਦਿੱਲੀ ਦੇ ਪੂਸਾ ਇੰਸਟੀਚਿਊਟ ਤੋਂ ਕਲਿਆਣ ਦਾ ਬੀਜ ਮਿਲਦੈ ਡੰਡੀ। ਕਲਿਆਣ ਦੇ ਦਾਣੇ ਸ਼ਰਬਤੀ ਸਨ, ਜਦ ਕਿ ਪੀ ਬੀ ਅਠਾਰਾਂ ਦੇ ਸਾਂਵਲੇ ਡੰਡੀ। ਝਾੜ ਦੋਹਾਂ ਬੀਜਾਂ ਦਾ ਹੀ ਪਹਿਲੀਆਂ ਕਣਕਾਂ ਤੋਂ ਦੁੱਗਣਾ ਸੀ ਡੰਡੀ। ਦੇਸੀ ਕਣਕ ਕਿੱਲੇ ਵਿੱਚੋਂ ਵੀਹ-ਬਾਈ ਮਣ ਨਿਕਲਦੀ ਸੀ ਡੰਡੀ। ਮੈਕਸੀਕਨ ਕਣਕਾਂ ਬਾਰੇ ਕਿਹਾ ਜਾਂਦਾ ਸੀ ਕਿ ਕਿੱਲੇ ਵਿੱਚੋਂ ਚਾਲੀ-ਪੰਤਾਲੀ ਮਣ ਨਿਕਲਦੀ ਹੈ ਡੰਡੀ। ਉੱਨੀ ਸੌ ਸੱਠ ਵਿਆਂ ਵਿੱਚ ਪੰਜਾਬ ਦੇ ਕਿਸਾਨਾਂ ਦੀਆਂ ਗੱਲਾਂ ਦਾ ਧੁਰਾ ਮੈਕਸੀਕਨ ਕਣਕਾਂ ਦੇ ਬੀਜ ਰਿਹਾ ਡੰਡੀ। ਪਿੰਡਾਂ ਦੀਆਂ ਸੱਥਾਂ, ਬੱਸ ਅੱਡਿਆਂ, ਰੇਲਵੇ ਸਟੇਸ਼ਨਾਂ, ਡੇਰਿਆਂ, ਕਚਹਿਰੀਆਂ, ਮੇਲਿਆਂ ਅਤੇ ਵੱਟਾਂ-ਬੰਨਿਆਂ ਉੱਤੇ ਜਦੋਂ ਕਿਸਾਨ ਇੱਕ ਦੂਜੇ ਨੂੰ ਮਿਲਦੇ ਤਾਂ ਕਲਿਆਣ ਅਤੇ ਪੀ ਬੀ ਅਠਾਰਾਂ ਦੀਆਂ ਗੱਲਾਂ ਕਰਦੇ ਡੰਡੀ। ਉਹ ਖੀਸਿਆਂ ਵਿੱਚੋਂ ਨਵੇਂ ਬੀਜ ਦੇ ਦਾਣੇ ਕੱਢ ਕੇ ਵਿਖਾਉਂਦੇ, ਇੱਕ ਦੂਜੇ ਨਾਲ ਨਿਰਖਦੇ ਡੰਡੀ। ਅਸਲੀ-ਨਕਲੀ ਬੀਜ ਦੀ ਪਛਾਣ ਕਰਦੇ ਡੰਡੀ। ਕੋਈ ਕਹਿੰਦਾ, ਦਿੱਲੀ ਦੇ ਪੂਸਾ ਇੰਸਟੀਚਿਊਟ ਤੋਂ ਲਿਆਂਦੈ ਅਤੇ ਕੋਈ ਕਹਿੰਦਾ, ਜ਼ਰਾਇਤੀ ਯੂਨੀਵਰਸਿਟੀ ਲੁਧਿਆਣਾ ਤੋਂ ਡੰਡੀ। ਕਸੀਰਾਂ ਤੋਂ ਘੋਨੀ ਕਣਕ ਦਾ ਨਾਂ ਕਿਸੇ ਨੇ ਗੇਬੋ ਰੱਖ ਦਿੱਤਾ, ਜਦ ਕਿ ਉਸ ਦਾ ਨਾਂ ਕੁਝ ਹੋਰ ਸੀ ਡੰਡੀ। ਉਵੇਂ ਜਿਵੇਂ ਆਈਸ਼ਰ ਟਰੈਕਟਰ ਨੂੰ ਰੈਡੀ ਆਸ਼ਾ ਟਰੈਕਟਰ ਕਹਿਣ ਲੱਗ ਪਏ ਸਨ ਡੰਡੀ। ਉਹਨੀਂ ਦਿਨੀਂ ਖ਼ਾਲਸਾ ਕਾਲਜ ਅੰਮ੍ਰਿਤਸਰ ਦਾ ਸਾਬਕਾ ਪ੍ਰਿੰਸੀਪਲ ਡਾਕਟਰ ਹਰਬੰਤ ਸਿੰਘ ਦਿੱਲੀ ਆਉਂਦਾ ਜਾਂਦਾ ਸੀ ਡੰਡੀ। ਉਹ ਪ੍ਰੋਫੈਸਰ ਜਸਵੰਤ ਸਿੰਘ ਫੁੱਲ ਕੋਲ ਰਹਿੰਦਾ ਸੀ ਡੰਡੀ। ਮੇਰਾ ਪ੍ਰੋਫੈਸਰ ਫੁੱਲ ਕੋਲ ਆਉਣ ਜਾਣ ਸੀ ਡੰਡੀ। ਉੱਥੇ ਮੇਰੀ ਡਾਕਟਰ ਹਰਬੰਤ ਸਿੰਘ ਨਾਲ ਜਾਣ ਪਛਾਣ ਹੋ ਗਈ ਡੰਡੀ। ਉਦੋਂ ਉਹ ਗੁਰੂ ਕਾਂਸ਼ੀ ਕਾਲਜ ਤਲਵੰਡੀ ਸਾਬੋ ਦਾ ਪ੍ਰਿੰਸੀਪਲ ਸੀ ਅਤੇ ਕਾਲਜ ਲਈ ਕੁਝ ਨਾ ਕੁਝ ਲੈਣ ਲਈ ਦਿੱਲੀ ਗੇੜਾ ਮਾਰਦਾ ਰਹਿੰਦਾ ਸੀ ਡੰਡੀ। ਪ੍ਰੋਫੈਸਰ ਫੁੱਲ ਰੁੱਝਿਆ ਹੁੰਦਾ ਤਾਂ ਮੈਂ ਉਹਦਾ ਸਾਥ ਦਿੰਦਾ ਡੰਡੀ। ਉਹਦੀ ਉਮਰ ਭਾਵੇਂ ਸੱਠ ਸਾਲ ਦੇ ਨੇੜੇ ਸੀ, ਪਰ ਦੱਖ ਦਿੱਖ ਜੁਆਨਾਂ ਵਰਗੀ ਸੀ ਡੰਡੀ। ਇੱਕ ਦਿਨ ਕਨਾਟ ਪੈਲੇਸ ਵਿੱਚ ਘੁੰਮਦਿਆਂ ਕਹਿਣ ਲੱਗਾ, "ਜੁਆਨਾ, ਔਹ ਦੇਖ, ਇੰਡੀਅਨ ਸਿਨਮੇ ਵਿੱਚ ਸੰਗਮ ਫਿਲਮ ਲੱਗੀ ਹੈ ਡੰਡੀ। ਜੇ ਟਿਕਟਾਂ ਦਾ ਹੱਲਾ ਮਾਰ ਲਵੇਂ ਤਾਂ ਦੇਖ ਹੀ ਲਈਏ ਡੰਡੀ।" ਮੈਂ ਹੱਲਾ ਮਾਰਿਆ ਅਤੇ ਧੱਕੋ-ਧੱਕੀ ਹੁੰਦੀ ਲਾਈਨ ਵਿੱਚ ਲੱਗ ਕੇ ਧੱਕੇ ਨਾਲ ਦੋ ਟਿਕਟਾਂ ਲੈ ਆਇਆ ਡੰਡੀ। ਪ੍ਰਿੰਸੀਪਲ ਨੇ ਮੈਨੂੰ ਸ਼ਾਬਾਸ਼ੀ ਦਿੱਤੀ ਕਿ ਜੁਆਨ ਹੋਵੇ ਤਾਂ ਤੇਰੇ ਵਰਗਾ ਹੋਵੇ ਡੰਡੀ। ਅਸੀਂ ਫਿਲਮ ਵੇਖੀ ਜਿਹਦਾ ਇੱਕ ਗਾਣਾ ਮੈਨੂੰ ਅਜੇ ਵੀ ਯਾਦ ਹੈ, "ਤੇਰੇ ਮਨ ਕੀ ਗੰਗਾ, ਮੇਰੇ ਮਨ ਕੀ ਜਮਨਾ ਕਾ, ਬੋਲ ਰਾਧਾ ਬੋਲ, ਸੰਗਮ ਹੋਗਾ ਜਾਂ ਨਹੀਂ" ਡੰਡੀ। ਡਾਕਟਰ ਹਰਬੰਤ ਸਿੰਘ ਦਾ ਪੀ ਐਚ ਡੀ ਸੀ ਡੰਡੀ। ਜਦੋਂ ਪੰਜਾਬੀ ਸੂਬੇ ਦਾ ਮੋਰਚਾ ਲੱਗਾ, ਉਦੋਂ ਉਹ ਖਾਲਸਾ ਕਾਲਜ ਅੰਮ੍ਰਿਤਸਰ ਦਾ ਪ੍ਰਿੰਸੀਪਲ ਸੀ ਡੰਡੀ। ਕੈਰੋਂ ਨੇ Punjabi zindabad ਦੇ ਨਾਅਰੇ।